ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰੂ ਸਾਹਿਬ ਦੇ ਨਾਨਕੇ ਘਰ।
ਆਪਣਾ ਬਹੁਤ ਲੰਮਾ ਸਮਾਂ ਜਿਹੜਾ ਹੈ ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਰਹਿ ਕਰਕੇ ਇੱਥੇ ਗੁਜ਼ਾਰਨਾ ਕੀਤਾ। ਮੱਖਣ ਸ਼ਾਹ ਨੇ ਜਦੋਂ ਭੋਰੇ ਸਾਹਿਬ ਤੋਂ ਸਤਿਗੁਰਾਂ ਨੂੰ ਪ੍ਰਗਟ ਕਰਨਾ ਕੀਤਾ, ਉਪਰੰਤ ਦਰਬਾਰ ਸਾਹਿਬ ਵਿਖੇ ਗੁਰਤਾ ਗੱਦੀ ਦਾ ਸਤਿਗੁਰਾਂ ਨੂੰ ਤਿਲਕ ਲਗਾਇਆ ਗਿਆ, ਜਿੱਥੇ ਸਤਿਗੁਰਾਂ ਨੇ ਦੀਵਾਨ ਲਗਾਏ ਤੇ ਇੱਥੇ ਹੀ ਸ਼ੇਖ ਮਸੰਦ ਦੁਆਰਾ ਸਤਿਗੁਰਾਂ ਉੱਪਰ ਗੋਲੀ ਚਲਾਈ ਗਈ, ਜਿਹੜਾ ਕਿ ਕੋਈ ਨੁਕਸਾਨ ਕੀਤੇ ਬਿਨਾਂ ਸਤਿਗੁਰਾਂ ਦੇ ਕੋਲੋਂ ਲੰਘ ਗਈ।
ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਤੇ ਇਸੇ ਦਰਮਿਆਨ ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰੂ ਸਾਹਿਬ ਦੇ ਨਾਨਕੇ ਘਰ ਯਾਨੀ ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਵਿੱਚ, ਜਿੱਥੇ 26 ਸਾਲ ਤੋਂ ਵੱਧ ਗੁਰੂ ਸਾਹਿਬ ਨੇ ਭਗਤੀ ਕੀਤੀ ਤੇ ਇੱਥੇ ਹੀ ਸਿੱਖ ਕੌਮ ਨੂੰ ਸਾਚਾ ਗੁਰੂ ਮਿਲਿਆ। ਆਸਥਾ ਦਾ ਕੇਂਦਰ ਬਣੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ, ਜਿੱਥੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਦੀਆਂ ਨੇ ਤੇ ਨਤਮਸਤਕ ਹੁੰਦੀਆਂ। ਦਿੱਲੀ ਵਿਖੇ ਜਦੋਂ ਅੱਠਵੇਂ ਪਾਤਸ਼ਾਹ ਸੱਚਖੰਡ ਨੂੰ ਜਾਣ ਲੱਗੇ ਤਾਂ ਸੰਗਤਾਂ ਨੇ ਪੁੱਛਿਆ ਕਿ ਮਹਾਰਾਜ, ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ? ਤਾਂ ਮਹਾਰਾਜ ਨੇ 5 ਪੈਸੇ ਤੇ ਨਾਰੀਅਲ ਮੰਗਵਾ ਕੇ 3 ਵਾਰ ਗੋਲਕਾਰ ਬਾਂਹ ਘੁਮਾਉਂਦੇ ਆਖਿਆ, ਬਾਬਾ ਵਸੇ ਬਕਾਲੇ। ਅੱਠਵੇਂ ਪਾਤਸ਼ਾਹ ਜੀ ਦੇ ਇਹ ਬਚਨ ਸੁਣ ਕੇ ਧੀਰਮਲ ਸਮੇਤ 22 ਨਕਲੀ ਪਖੰਡੀਆਂ ਨੇ ਮੰਜੀਆਂ ਲਗਾ ਲਈਆਂ ਤੇ ਆਪਣੇ ਸਵਾਰਥ ਤੇ ਪੂਜਾ ਭੇਟ ਲੈਣ ਦੇ ਲਈ ਸੰਗਤਾਂ ਨੂੰ ਭੁਲੇਖੇ ਦੇ ਵਿੱਚ ਪਾਈ ਰੱਖਿਆ। ਇੰਨੇ ਨੂੰ ਗੁਰੂ ਕਾ ਸਿੱਖ ਭਾਈ ਮੱਖਣ ਸ਼ਾਹ ਲੁਬਾਣਾ ਇਸ ਪਵਿੱਤਰ ਅਸਥਾਨ ਤੇ ਪਹੁੰਚਿਆ ਤੇ ਆਪਣਾ ਫਸਿਆ ਹੋਇਆ ਬੇੜਾ ਪਾਰ ਲਗਾਉਣ ਦੇ ਲਈ ਉਸਨੇ ਸੁਖਨਾ ਸੁੱਖੀ ਕਿ ਜੇਕਰ ਉਸ ਦਾ ਬੇੜਾ ਪਾਰ ਲੱਗ ਜਾਵੇਗਾ ਤੇ ਉਹ ਗੁਰੂ ਘਰ ਨੂੰ 500 ਮੋਹਰਾਂ ਭੇਟ ਕਰੇਗਾ। ਇਸੇ ਤੋਂ ਬਾਅਦ ਜਦੋਂ ਉਸ ਦਾ ਬੇੜਾ ਪਾਰ ਲੱਗ ਗਿਆ ਤੇ ਉਸਨੇ 22 ਮੰਜੀਆਂ ਲਗਾ ਕੇ ਬੈਠੇ ਇਹਨਾਂ ਬਾਬਿਆਂ ਦੇ ਅੱਗੇ ਪੰਜ-ਪੰਜ ਮੋਹਰਾਂ ਰੱਖ ਦਿੱਤੀਆਂ, ਪਰ ਉਸ ਨੂੰ ਮਨ ਦੀ ਤਸੱਲੀ ਨਾ ਹੋਈ। ਇਸ ਤੋਂ ਬਾਅਦ ਉਸਨੇ ਬਾਹਰ ਆ ਕੇ ਇੱਕ ਵਿਅਕਤੀ ਨੂੰ ਪੁੱਛਿਆ ਕਿ ਇੱਥੇ ਕੋਈ ਹੋਰ ਵੀ ਗੁਰੂ ਰਹਿੰਦਾ ਹੈ? ਤਾਂ ਉਸਨੇ ਦੱਸਿਆ ਕਿ ਹਾਂ, ਭੋਰੇ ਦੇ ਵਿੱਚ ਇੱਕ ਤੇਗ ਬਹਾਦਰ ਤਪੱਸਿਆ ਕਰ ਰਿਹਾ ਬੈਠਾ ਹੁੰਦਾ ਹੈ।
ਇਸੇ ਤੋਂ ਬਾਅਦ ਜਦੋਂ ਮੱਖਣ ਸ਼ਾਹ ਲੁਬਾਣਾ ਉਸ ਭੋਰਾ ਸਾਹਿਬ ਦੇ ਅੰਦਰ ਗਏ ਤਾਂ ਜਾ ਕੇ 5 ਮੋਹਰਾਂ ਰੱਖੀਆਂ ਤੇ ਇੰਨੇ ਨੂੰ ਹੀ ਗੁਰੂ ਜੀ ਕਹਿਣ ਲੱਗੇ ਕਿ ਤੇਰਾ ਜਹਾਜ਼ ਬੰਨੇ ਲਾਇਆ ਤੇ ਸਾਡੇ ਮੋਢੇ ਤੇ ਜਹਾਜ਼ ਦਾ ਕਿੱਲ ਜਿਸ ਦਾ ਨਿਸ਼ਾਨ ਪਿਆ ਹੋਇਆ ਤੇ ਤੂੰ 500 ਮੋਹਰਾਂ ਦੀ ਥਾਂ 5 ਹੀ ਭੇਟਾਂ ਕਰ ਰਿਹਾ। ਗੁਰੂ ਘਰ ਧਨ ਦਾ ਭੁੱਖਾ ਨਹੀਂ ਹੈ, ਪਰ ਸਿੱਖ ਨੂੰ ਗੁਰੂ ਦੀ ਅਮਾਨਤ ਆਪਣੇ ਕੋਲ ਰੱਖਣੀ ਨਹੀਂ ਚਾਹੀਦੀ। ਇਹ ਗੱਲ ਸੁਣ ਕੇ ਮੱਖਣ ਸ਼ਾਹ ਕਹਿਣ ਲੱਗਾ ਕਿ ਭੇਟਾ ਮੰਗਣ ਦੇ ਬਹਾਨੇ ਆਪਨੇ ਮੈਨੂੰ ਜੀਵਨ ਦਾਨ ਦੇ ਦਿੱਤਾ। ਗੁਰੂ ਸਾਹਿਬ ਦੇ ਬਚਨ ਸੁਣ ਕੇ ਮੱਖਣ ਸ਼ਾਹ ਲੁਬਾਣਾ ਖੁਸ਼ ਹੋ ਗਿਆ ਤੇ ਬਾਹਰ ਆ ਕੇ ਜ਼ੋਰ-ਜ਼ੋਰ ਦੀ ਕਹਿਣ ਲੱਗਾ, ਸਾਚੋ ਗੁਰੂ ਲਾਦੋ ਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ, ਧਾਏ ਸਭ ਥਾਈ ਹੋਏ ਸਹਾਇ। ਗੁਰੂ ਰੂਪ ਗੁਰੂ ਸਵਾਰੇ ਸਾਧ ਸੰਗੀ ਜਨੋ, ਆਪ ਸਰਬੱਤ ਸੰਗਤਾਂ ਧੰਨ ਧੰਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨਾਲ ਸੰਬੰਧਿਤ ਅਸਥਾਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਬਾਬਾ ਬਕਾਲਾ ਸਾਹਿਬ ਦੇ ਦਰਸ਼ਨ ਕਰ ਰਹੀਆਂ ਹੂੰ। ਬੜੇ ਵੱਡੇ ਭਾਗ ਹਨ ਇਸ ਸਥਾਨ ਤੇ। ਸਤਿਗੁਰਾਂ ਨੇ ਆਪਣਾ ਬਹੁਤ ਲੰਮਾ ਸਮਾਂ ਜਿਹੜਾ ਹੈ ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਰਹਿ ਕਰਕੇ ਇੱਥੇ ਗੁਜ਼ਾਰਨਾ ਕੀਤਾ। ਸਤਿਗੁਰਾਂ ਦੇ ਨਾਲ ਸੰਬੰਧਿਤ ਸਥਾਨ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਭੋਰਾ ਸਾਹਿਬ ਹੈ, ਜਿੱਥੇ ਸਤਿਗੁਰਾਂ ਨੇ ਪਰਮੇਸ਼ਰ ਦੀ ਲੰਮਾ ਸਮਾਂ ਭਗਤੀ ਕਰਨਾ ਕੀਤੀ। ਨਾਲ ਹੀ ਗੁਰਦੁਆਰਾ ਸ਼ੀਸ਼ ਮਹਿਲ ਹੈ, ਜਿੱਥੇ ਮਾਤਾ ਗੰਗਾ ਜੀ ਦਾ ਅਕਾਲ ਚਲਾਣਾ ਹੋਇਆ। ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ, ਜਿੱਥੇ ਕਿ ਮੱਖਣ ਸ਼ਾਹ ਨੇ ਜਦੋਂ ਭੋਰੇ ਸਾਹਿਬ ਤੋਂ ਸਤਿਗੁਰਾਂ ਨੂੰ ਪ੍ਰਗਟ ਕਰਨਾ ਕੀਤਾ, ਉਪਰੰਤ ਦਰਬਾਰ ਸਾਹਿਬ ਵਿਖੇ ਗੁਰਤਾ ਗਰਦੀ ਦਾ ਸਤਿਗੁਰਾਂ ਨੂੰ ਤਿਲਕ ਲਗਾਇਆ ਗਿਆ। ਮੰਜੀ ਸਾਹਿਬ ਜਿੱਥੇ ਸਤਿਗੁਰਾਂ ਨੇ ਦੀਵਾਨ ਲਗਾਏ ਤੇ ਇੱਥੇ ਹੀ ਸ਼ੇਖ ਮਸੰਦ ਦੁਆਰਾ ਸਤਿਗੁਰਾਂ ਉੱਪਰ ਗੋਲੀ ਚਲਾਈ ਗਈ, ਜਿਹੜਾ ਕਿ ਕੋਈ ਨੁਕਸਾਨ ਕੀਤੇ ਬਿਨਾਂ ਸਤਿਗੁਰਾਂ ਦੇ ਕੋਲੋਂ ਲੰਘ ਗਈ। ਸੋ ਇਹ ਸਥਾਨ ਹਨ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਸੰਬੰਧਿਤ ਨਗਰ ਬਾਬਾ ਬਕਾਲਾ ਸਾਹਿਬ ਜੀਆਂ ਦੇ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ। ਨਾਲ ਹੀ ਸਤਿਗੁਰਾਂ ਦਾ ਸ਼ਹੀਦੀ ਦਿਹਾੜਾ 350 ਸਾਲਾ ਸ਼ਤਾਬਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ 8 ਤਰੀਕ ਨੂੰ, 8 ਨਵੰਬਰ ਨੂੰ ਗੁਰਦੁਆਰਾ ਸਾਹਿਬ ਦੇ ਦੀਵਾਨ ਸਥਾਨ ਵਿਖੇ ਮਹਾਨ ਦੀਵਾਨ ਸਜਾਏ ਜਾਣਗੇ 10 ਵਜੇ ਤੋਂ ਲੈ ਕੇ 3 ਵਜੇ ਤੱਕ। ਅਗਲੇ ਦਿਨ 9 ਨਵੰਬਰ ਨੂੰ ਮਹਾਨ ਪਵਿੱਤਰ ਸਥਾਨਾਂ ਤੇ 2500 ਦੇ ਕਰੀਬ ਸਹਿਜ ਪਾਠਾਂ ਦੇ ਭੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਵੱਲੋਂ ਪਾਏ ਜਾਣਗੇ। ਇਸੇ ਤਰ੍ਹਾਂ ਹੀ ਸਤਿਗੁਰਾਂ ਜੀਆਂ ਦੇ ਹੋਰ ਵੀ ਜਿੰਨੇ ਗੁਰਪੁਰਬ ਹਨ, ਇੱਥੇ ਮਨਾਏ ਜਾਂਦੇ ਹਨ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਵਿੱਤਰ ਇਸ ਅਸਥਾਨ ਤੇ ਦਰਬਾਰ ਸਾਹਿਬ ਦੇ ਨਾਲ ਨਾਲ ਤਪ ਸਥਾਨ ਸ਼੍ਰੀ ਭੋਰਾ ਸਾਹਿਬ ਅਤੇ ਗੁਰਦੁਆਰਾ ਮੰਜੀ ਸਾਹਿਬ ਵੀ ਸੁਸ਼ੋਭਿਤ ਹੈ, ਜਿੱਥੇ ਰੋਜ਼ਾਨਾ ਲਗਾਤਾਰ ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ ਤੇ ਇਸੇ ਪਵਿੱਤਰ ਅਸਥਾਨ ਦੇ ਦਰਸ਼ਨ ਦੀਦਾਰ ਕਰਦੀਆਂ ਨੇ ਤੇ ਇਸੇ ਦੇ ਨਾਲ ਕੀਰਤਨ ਦਾ ਪ੍ਰਵਾਹ ਵੀ ਲਗਾਤਾਰ ਚੱਲਦਾ ਰਹਿੰਦਾ ਹੈ। ਜਲਦ ਹੀ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਕੈਮਰਾਮੈਨ ਰਾਜਵੀਰ ਦੇ ਨਾਲ ਸੁਰੁਚੀ, ਬਾਬਾ ਬਕਾਲਾ, ਅੰਮ੍ਰਿਤਸਰ ਸਾਹਿਬ।